ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। jaipur ਦੇ ਵਿੱਚ ਵੱਡਾ ਬਲਾਸਟ ਹੋਇਆ ਹੈ। LPG gas ਦਾ ਜਿਹੜਾ ਟੈਂਕਰ ਸੀ, ਉਸ ਦੀ ਕੈਮੀਕਲ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ ਤੇ ਕੁਝ ਮਿੰਟਾਂ ਦੇ ਬਾਅਦ ਹੀ ਵੱਡਾ ਬਲਾਸਟ ਹੋ ਜਾਂਦਾ ਹੈ। ਨੇੜੇ ਤੇੜੇ ਦੇ ਜਿੰਨੇ ਵੀ ਗੱਡੀਆਂ, ਵਹੀਕਲ ਖੜ੍ਹੇ ਸਨ, ਉਹ ਸਾਰੇ ਅੱਗ ਦੀ ਚਪੇਟ ਵਿੱਚ ਆ ਗਏ। ਜਿੱਥੇ ਇੱਕ ਪਤਾ ਨਹੀਂ ਪਾਰਕਿੰਗ ਸੀ, ਪਤਾ ਨਹੀਂ ਕੋਈ ਵੇਚਣ ਦੇ ਲਈ ਗੱਡੀਆਂ ਲਾਈਨੋਂ ਬਾਹਰ ਖੜਾਈਆਂ ਹੋਈਆਂ ਸਨ, ਉਹਨਾਂ ਨੂੰ ਵੀ ਅੱਗ ਲੱਗ ਗਈ, ਜਿਸ ਦੇ ਵਿੱਚ ਤਕਰੀਬਨ 150 200 ਦੇ ਨੇੜੇ ਤੇੜੇ ਗੱਡੀ ਜਿਹੜੀ ਸੜ ਕੇ ਸਵਾਹ ਹੋ ਗਈ ਹੈ ਤੇ ਜਿਹੜੇ ਆਸੇ-ਪਾਸੇ ਵਹੀਕਲ, ਟਰੱਕ, ਕਾਰਾਂ ਜਿਹੜੀਆਂ ਹਾਈਵੇ ਤੇ ਜਾ ਰਹੀਆਂ ਸੀ, ਉਹਨਾਂ ਦਾ ਪਤਾ ਨਹੀਂ ਕਿੰਨਾ ਨੁਕਸਾਨ ਹੋਇਆ ਹੈ। ਜੇਕਰ ਆਪਾਂ ਜਾਨੀ ਨੁਕਸਾਨ ਦੀ ਗੱਲ ਕਰੀਏ ਤਾਂ ਤਕਰੀਬਨ 200 ਦੇ ਕਰੀਬ ਬੰਦੇ ਇਸ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ ਤੇ ਘੱਟੋ ਘੱਟ ਤਕਰੀਬਨ 100 ਦੇ ਕਰੀਬ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ ਇਸ ਹਾਦਸੇ ਵਿੱਚ। ਕਿਉਂਕਿ ਇਸ ਹਾਦਸੇ ਨੂੰ ਵੀ 2-3 ਦਿਨ ਬੀਤ ਚੁੱਕੇ ਨੇ, ਜਿੱਥੇ ਪਹਿਲਾਂ ਕੁਝ ਹੋਰ ਖਬਰਾਂ ਆ ਰਹੀਆਂ ਸੀ, ਹੁਣ ਉੱਥੇ ਜਿਹੜੀ ਸ਼ਨਾਖਤ ਕੀਤੀ ਜਾ ਰਹੀ ਹੈ, ਉਹਨਾਂ ਤੋਂ ਪਤਾ ਲੱਗ ਰਿਹਾ ਹੈ ਕਿ ਕਿੰਨੇ ਲੋਕ ਜ਼ਖਮੀ ਹੋਏ ਨੇ, ਕਿੰਨਾ ਨੁਕਸਾਨ ਉੱਥੇ ਹੋਇਆ ਹੈ, ਕਿੰਨਿਆਂ ਦੀ ਮੌਤ ਹੋਈ ਹੈ। ਤਾਂ ਦੋਸਤੋ, ਹੁਣ ਕੀ ਮੰਜ਼ਰ ਹੈ jaipur ਹਾਈਵੇ ਦਾ, ਜਿੱਥੇ ਬਲਾਸਟ ਹੋਇਆ ਸੀ, ਤੁਹਾਨੂੰ ਦਿਖਾਉਣੇ ਆ ਵੀਡੀਓ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੱਦਾਂ ਹੁਣ ਸੜਕ ਮਹਿਕਮੇ ਦੇ ਜਿਹੜੇ ਕਰਮਚਾਰੀ ਹਨ, ਉਹ ਸੜਕ ਦੀ ਸਫਾਈ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਅੱਗ ਦੇ ਨਾਲ ਪੂਰੀ ਦੀ ਪੂਰੀ ਜਿਹੜੀ ਧਰਤੀ ਸੀ ਉੱਥੋਂ ਦੀ ਕਾਲੀ ਹੋ ਚੁੱਕੀ ਹੈ ਤੇ ਕਾਫੀ ਜ਼ਿਆਦਾ ਮਲਬਾ, ਪਲਾਸਟਿਕ ਆਦਿ ਸੜਕ ਦੇ ਉੱਪਰ ਜੰਮ ਚੁੱਕਾ ਹੈ। ਪੂਰੀ ਸੜਕ ਨੂੰ ਕਲੀਨ ਕੀਤਾ ਜਾ ਰਿਹਾ ਹੈ ਸਫਾਈ ਕਰਮਚਾਰੀਆਂ ਦੇ ਵੱਲੋਂ। ਉੱਥੇ ਹੀ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਨੇੜੇ ਨੇੜੇ ਜਿਹੜੇ ਇਲਾਕਾ ਸੀਗਾ, ਉਸ ਦਾ ਕਿੰਨਾ ਨੁਕਸਾਨ ਹੋਇਆ ਹੈ ਇਸ ਵੀਡੀਓ ਦੇ ਵਿੱਚ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਬਲਾਸਟ ਹੋਇਆ ਸੀ, ਉਸ ਦੇ ਨੇੜੇ ਹੀ ਇੱਕ ਪੈਟਰੋਲ ਪੰਪ ਸੀ। ਰੱਬ ਦੀ ਕਿਰਪਾ ਦੇ ਨਾਲ ਉਹ ਸੁਰੱਖਿਅਤ ਹੈ ਤੇ ਉੱਥੇ ਕਿਸੇ ਵੀ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ। ਜੇਕਰ ਪੈਟਰੋਲ ਪੰਪ ਦੇ ਉੱਪਰ ਅੱਗ ਲੱਗ ਜਾਂਦੀ ਤਾਂ ਇਸ ਤੋਂ ਵੀ ਜ਼ਿਆਦਾ ਨੁਕਸਾਨ ਹੋਣਾ ਸੀ ਤੇ ਭਿਆਨਕ ਹਾਦਸਾ ਵਾਪਰਨਾ ਸੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ JCB ਦੇ ਨਾਲ, ਹਾਈਡਰੇ ਮਸ਼ੀਨਾਂ ਦੇ ਨਾਲ, ਵੱਡੀਆਂ ਵੱਡੀਆਂ ਦੇ ਨਾਲ ਉਹਨਾਂ ਗੱਡੀਆਂ ਨੂੰ ਪਾਸੇ ਕੀਤਾ ਜਾ ਰਿਹਾ ਹੈ, ਉਹਨਾਂ ਗੱਡੀਆਂ ਨੂੰ ਲਿਜਾਇਆ ਜਾ ਰਿਹਾ ਹੈ ਜਿਹੜੀਆਂ ਸੜਕ ਦੇ ਉੱਪਰ ਸੜ ਕੇ ਸਵਾਹ ਹੋ ਚੁੱਕੀਆਂ ਸਨ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਸੜਕ ਨਿਗਮ ਹੈ, ਉਸ ਦੇ ਵੱਲੋਂ ਵੀ ਕਾਫੀ ਵੱਡਾ ਉਪਰਾਲਾ ਕੀਤਾ ਜਾ ਰਿਹਾ ਸੜਕ ਨੂੰ ਸਾਫ਼ ਕਰਨ ਦਾ, ਜਿੱਥੇ ਕਿ ਇਹ ਬਹੁਤ ਵੱਡਾ ਹਾਈਵੇ ਹੈ ਤੇ ਹੋਰ ਵੀ ਨੁਕਸਾਨ ਹੋ ਸਕਦੇ ਨੇ ਜੇਕਰ ਇਸ ਨੂੰ ਸਾਫ਼ ਨਾ ਕੀਤਾ ਗਿਆ।